ਅੱਜ ਦੀ ਜੋ ਮੀਟਿੰਗ ਸੱਦੀ ਗਈ ਹੈ, ਇਹ ਕੇਵਲ ਤੇ ਕੇਵਲ ਜ਼ਿਲ੍ਹਾ ਤਰਨਤਾਰਨ ਦੇ ਸਰਕਲ ਡੈਲੀਗੇਟਾਂ ਨੂੰ, ਸਰਕਲ ਦੇ ਸਾਬਕਾ ਪ੍ਰਧਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਸਾਬਕਾ ਐਮਐਲਏ ਨੂੰ ਬੇਨਤੀ ਕੀਤੀ ਸੀਗੀ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਰੇ ਡੈਲੀਗੇਟ ਜਿਹੜੇ ਪਹੁੰਚ ਗਏ ਨੇ। ਇਹਨਾਂ ਡੈਲੀਗੇਟਾਂ ਨੇ ਸਾਨੂੰ ਅਧਿਕਾਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਤੇ ਉਹਨਾਂ ਅਧਿਕਾਰਾਂ ਦੇ ਨਾਲ ਇਹਨਾਂ ਵਿੱਚੋਂ ਯੋਗ ਵਿਅਕਤੀ ਦੀ ਜਿਹੜੀ ਹੈ ਚੋਣ ਕਰਕੇ ਤੇ ਭੇਜ ਦਿੱਤੀ ਜਾਊਗੀ ਜ਼ਿਲ੍ਹਾ ਪ੍ਰਧਾਨ ਦੀ। ਅੱਜ ਦੀ ਜੋ ਮੀਟਿੰਗ ਸੱਦੀ ਗਈ ਹੈ, ਇਹ ਕੇਵਲ ਤੇ ਕੇਵਲ ਜ਼ਿਲ੍ਹਾ ਤਰਨਤਾਰਨ ਦੇ ਸਰਕਲ ਡੈਲੀਗੇਟਾਂ ਨੂੰ, ਸਰਕਲ ਦੇ ਸਾਬਕਾ ਪ੍ਰਧਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਸਾਬਕਾ ਐਮਐਲਏ ਨੂੰ ਬੇਨਤੀ ਕੀਤੀ ਸੀਗੀ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਰੇ ਡੈਲੀਗੇਟ ਜਿਹੜੇ ਪਹੁੰਚ ਗਏ ਨੇ। ਇਹਨਾਂ ਡੈਲੀਗੇਟਾਂ ਨੇ ਸਾਨੂੰ ਅਧਿਕਾਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਤੇ ਉਹਨਾਂ ਅਧਿਕਾਰਾਂ ਦੇ ਨਾਲ ਇਹਨਾਂ ਵਿੱਚੋਂ ਯੋਗ ਵਿਅਕਤੀ ਦੀ ਜਿਹੜੀ ਹੈ ਚੋਣ ਕਰਕੇ ਤੇ ਭੇਜ ਦਿੱਤੀ ਜਾਊਗੀ ਜ਼ਿਲ੍ਹਾ ਪ੍ਰਧਾਨ ਦੀ। ਅੱਜ ਦੀ ਜੋ ਮੀਟਿੰਗ ਸੱਦੀ ਗਈ ਹੈ, ਇਹ ਕੇਵਲ ਤੇ ਕੇਵਲ ਜ਼ਿਲ੍ਹਾ ਤਰਨਤਾਰਨ ਦੇ ਸਰਕਲ ਡੈਲੀਗੇਟਾਂ ਨੂੰ, ਸਰਕਲ ਦੇ ਸਾਬਕਾ ਪ੍ਰਧਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਸਾਬਕਾ ਐਮਐਲਏ ਨੂੰ ਬੇਨਤੀ ਕੀਤੀ ਸੀਗੀ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਰੇ ਡੈਲੀਗੇਟ ਜਿਹੜੇ ਪਹੁੰਚ ਗਏ ਨੇ। ਇਹਨਾਂ ਡੈਲੀਗੇਟਾਂ ਨੇ ਸਾਨੂੰ ਅਧਿਕਾਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਤੇ ਉਹਨਾਂ ਅਧਿਕਾਰਾਂ ਦੇ ਨਾਲ ਇਹਨਾਂ ਵਿੱਚੋਂ ਯੋਗ ਵਿਅਕਤੀ ਦੀ ਜਿਹੜੀ ਹੈ ਚੋਣ ਕਰਕੇ ਤੇ ਭੇਜ ਦਿੱਤੀ ਜਾਊਗੀ ਜ਼ਿਲ੍ਹਾ ਪ੍ਰਧਾਨ ਦੀ। ਅੱਜ ਦੀ ਜੋ ਮੀਟਿੰਗ ਸੱਦੀ ਗਈ ਹੈ, ਇਹ ਕੇਵਲ ਤੇ ਕੇਵਲ ਜ਼ਿਲ੍ਹਾ ਤਰਨਤਾਰਨ ਦੇ ਸਰਕਲ ਡੈਲੀਗੇਟਾਂ ਨੂੰ, ਸਰਕਲ ਦੇ ਸਾਬਕਾ ਪ੍ਰਧਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਸਾਬਕਾ ਐਮਐਲਏ ਨੂੰ ਬੇਨਤੀ ਕੀਤੀ ਸੀਗੀ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਰੇ ਡੈਲੀਗੇਟ ਜਿਹੜੇ ਪਹੁੰਚ ਗਏ ਨੇ। ਇਹਨਾਂ ਡੈਲੀਗੇਟਾਂ ਨੇ ਸਾਨੂੰ ਅਧਿਕਾਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਤੇ ਉਹਨਾਂ ਅਧਿਕਾਰਾਂ ਦੇ ਨਾਲ ਇਹਨਾਂ ਵਿੱਚੋਂ ਯੋਗ ਵਿਅਕਤੀ ਦੀ ਜਿਹੜੀ ਹੈ ਚੋਣ ਕਰਕੇ ਤੇ ਭੇਜ ਦਿੱਤੀ ਜਾਊਗੀ ਜ਼ਿਲ੍ਹਾ ਪ੍ਰਧਾਨ ਦੀ।
ਅੱਜ ਦੀ ਜੋ ਮੀਟਿੰਗ ਸੱਦੀ ਗਈ ਹੈ, ਇਹ ਕੇਵਲ ਤੇ ਕੇਵਲ ਜ਼ਿਲ੍ਹਾ ਤਰਨਤਾਰਨ ਦੇ ਸਰਕਲ ਡੈਲੀਗੇਟਾਂ ਨੂੰ, ਸਰਕਲ ਦੇ ਸਾਬਕਾ ਪ੍ਰਧਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੂੰ, ਸਾਬਕਾ ਐਮਐਲਏ ਨੂੰ ਬੇਨਤੀ ਕੀਤੀ ਸੀਗੀ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਾਰੇ ਡੈਲੀਗੇਟ ਜਿਹੜੇ ਪਹੁੰਚ ਗਏ ਨੇ। ਇਹਨਾਂ ਡੈਲੀਗੇਟਾਂ ਨੇ ਸਾਨੂੰ ਅਧਿਕਾਰ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਤੇ ਉਹਨਾਂ ਅਧਿਕਾਰਾਂ ਦੇ ਨਾਲ ਇਹਨਾਂ ਵਿੱਚੋਂ ਯੋਗ ਵਿਅਕਤੀ ਦੀ ਜਿਹੜੀ ਹੈ ਚੋਣ ਕਰਕੇ ਤੇ ਭੇਜ ਦਿੱਤੀ ਜਾਊਗੀ ਜ਼ਿਲ੍ਹਾ ਪ੍ਰਧਾਨ ਦੀ।